ਖਿਡਾਰੀ ਦੀ ਮੌਤ ਹੋ ਚੁੱਕੀ ਆ, ਤੁਸੀਂ ਤਸਵੀਰ ਵਿੱਚ ਵੇਖ ਸਕਦੇ ਜੇ। ਤਾਂ ਇਸ ਦੇ ਇਲਾਜ ਵਿੱਚ ਪਤਨੀ ਨੇ ਜਿਹੜਾ ਇਹ ਲੋਕਾਂ ਕੋਲੋਂ ਚੁੱਕ ਕੇ 5 ਲੱਖ ਰੁਪਏ ਦੇ ਕਰੀਬ ਜਿਹੜਾ ਕਰਜ਼ਾ ਚੁੱਕ ਕੇ ਜਿਹੜਾ ਇਹਦਾ ਇਲਾਜ ਕਰਾਇਆ, ਪਰ ਫਿਰ ਵੀ ਇਸ ਦੀ ਜਿਹੜੀ ਆ ਮੌਤ ਹੋ ਗਈ। ਤੇ
ਇੰਨਾ ਤਾਂ ਮੈਂ ਸੋਚਿਆ ਹੀ ਨਹੀਂ ਕਦੀ, ਮੈਂ ਇੰਨਾ ਸੋਚਿਆ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਾ ਕਿਹੋ ਜਿਹੇ ਮੇਰੇ ਤੇ ਹਾਲਤ ਆਉਣੇ ਆ। ਤੇ ਗਿਆ ਘਰੋਂ ਤੇ ਇਸ ਤਰ੍ਹਾਂ ਹਾਲਤ ਹੋਈ ਆ। ਹੁਣ ਮੈਂ ਮੇਲਿਆਂ 'ਚ ਜਾਂਦੀ, 10-10, 5-5 ਰੁਪਈਏ ਲੈਂਦੀ ਆ ਤੇ ਫੇਰ ਆਪਣਾ ਟਾਈਮ ਸਾਰਨ ਡਈ ਆ। ਕੱਲੀ ਰੋਂਦੀ ਆ ਤੇ ਕੱਲੀ ਮੈਂ ਚੁੱਪ ਕਰ ਜਾਂਦੀ ਆ ਤੇ ਫੇਰ ਉਸੇ ਤਰ੍ਹਾਂ ਹੀ ਕੰਮੇ ਲੱਗ ਜਾਂਦੀ ਆ। ਰੋਟੀ ਪਾਣੀ ਪਕਾ ਕੇ ਤੇ ਰੱਖ ਲੈਂਦੀ ਆ ਤੇ 2-2 ਘੰਟੇ ਰੋਂਦੀ ਰਹਿੰਦੀ ਆ। ਯਾਦ ਕਰਦੀ ਰਹਿੰਦੀ ਆ ਕਿ ਤੂੰ ਮੈਨੂੰ ਧੱਕੇ ਧੋੜੇ ਹੁਣ ਵੱਜਣ ਡਏ ਆ। ਕੋਈ ਪੁੱਤ ਨਹੀਂ ਆ ਮੇਰੀ ਬਾਂਹ ਫੜਦਾ ਇਸ ਟਾਈਮ ਤੇ, ਮੈਂ ਇਸ ਟਾਈਮ ਤੇ ਇਕੱਲੀ ਆ। ਆਹੋ, ਤੇ ਬੜਾ ਵਕਤ ਮੇਰੇ ਤੇ ਆ ਤੇ ਮੇਰਾ ਥਾਂ ਖੋਹਣ ਡਏ ਆ ਸ਼ਰੀਕ।
ਕਿੰਨੇ ਲੋਕ ਪੈਸੇ ਦਿੰਦੇ ਆ ਕਿ ਲੋਕ ਗੱਲਾਂ ਵੀ ਕਰਦੇ ਆ?
ਕਈ ਦਿੰਦੇ ਵੀ ਆ ਤੇ ਕਈ ਗੱਲਾਂ ਵੀ ਕਰਦੇ ਆ। ਤੇ ਕਿਸੇ ਨੇ 5 ਦੇ ਤੇ, ਕਿਸੇ ਨੇ 10 ਰੁਪਈਏ ਦੇ ਤੇ, ਇਸ ਤਰ੍ਹਾਂ ਹੀ ਪੈਸੇ ਲਿਆਉਂਦੀ ਰਹੀ ਆ ਤੇ ਇਸ ਤਰ੍ਹਾਂ ਮੇਰਾ ਕਰਜ਼ਾ ਨਹੀਂ ਲੱਥਦਾ। ਮੈਂ ਤਾਂ ਹੁਣ ਰੋਟੀ ਦਾ ਹੀ ਆਪਣਾ ਮਸਲਾ ਕਰਨ ਡਈ ਆ ਤੇ ਮੇਰਾ ਹਾਲਤ ਮਾੜੀ ਆ ਤੇ ਮੈਨੂੰ ਅਗਲੇ ਆਂਹਦੇ ਕਿ ਥਾਂ ਚੋਂ ਬਾਹਰ ਨਿਕਲ। ਮੈਨੂੰ ਤੇ ਪਤਾ ਹੀ ਨਹੀਂ ਸੀ ਇੰਨਾ ਕਿ ਮੈਨੂੰ ਵੀ ਧੱਕੇ ਧੋੜੇ ਖਾਣੇ ਪੈਣੇ ਨਾਲ। ਤੇ ਬੱਚੇ ਮੇਰੇ ਦੋਵੇਂ ਅਮਲੀ ਆ ਤੇ ਤੀਜਾ ਜਿਹੜਾ ਉਹਦਾ ਬੱਚਾ ਉਂਝ ਢਿੱਲਾ ਮੱਠਾ ਰਹਿੰਦਾ, ਉਹ ਮੈਨੂੰ ਕਿਸੇ ਵੇਲੇ ਰੋਟੀ ਪਾਣੀ, ਚਾਹ ਪਾਣੀ ਮੈਨੂੰ ਪੁੱਛਦਾ। ਦੂਜੇ ਮੇਰੀ ਬਾਤ ਨਹੀਂ ਪੁੱਛਦੇ। ਨਹੀਂ, ਮੈਂ ਬੱਚੇ ਮੇਰੇ ਵੱਡੇ ਹੋ ਗਏ ਤੇ ਚੱਲ ਇਹ ਮੇਰੇ ਬਾਤ ਪੁੱਛਣਗੇ। ਤੇ ਇੰਨਾ ਤੇ ਮੈਂ ਸੋਚਿਆ ਨਹੀਂ, ਮੈਂ ਚੱਲ ਇਹ ਮੇਲਿਆਂ 'ਚ ਜਾਂਦਾ ਵਾ, ਮੇਲਿਆਂ 'ਚ ਲਿਆਉਂਦਾ ਵਾ ਤੇ ਚਲੋ ਅਸੀਂ ਸਾਰਨ ਡਏ ਆਂ। ਤੇ ਹੁਣ ਤੇ ਬਿਲਕੁਲ ਹੀ ਜਵਾਬ ਦੇ ਗਿਆ ਮੈਨੂੰ, ਤੇ ਹੁਣ ਤੇ ਮੈਂ ਕਰਕੇ ਖਾਣ ਵਾਲੀ ਗੱਲ ਆ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਗਹਿਰੀ ਵਿੱਚ ਪਹੁੰਚੇ ਆ, ਸਰਾਏ ਅਮਾਨਤ ਖਾਂ ਦੇ ਨਜ਼ਦੀਕ, ਬਿਲਕੁਲ ਰਾਜਤਾਲ ਦੇ ਨਾਲ ਆ। ਉਸ ਖਿਡਾਰੀ ਦੇ ਘਰ ਪਹੁੰਚੇ ਆ ਜਿਹੜਾ ਮੇਲਿਆਂ ਦੇ ਵਿੱਚ ਬੋਰੀ ਚੁੱਕ ਕੇ ਕਰਤੱਵ ਵਿਖਾਉਂਦਾ ਹੁੰਦਾ ਸੀ ਤੇ ਆਪਣੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਚਲਾਉਂਦਾ ਸੀ, ਕਿਉਂਕਿ ਤਿੰਨ ਉਹਦੇ ਬੱਚੇ ਆ, ਦੋ ਤੇ ਬਿਲਕੁਲ ਨਸ਼ੇੜੀ ਨੇ ਆਪਾਂ ਕਹਿ ਸਕਦੇ ਨੇ, ਜਿਹੜੇ ਘਰ ਨਹੀਂ ਆਉਂਦੇ, ਕੋਈ ਖਰਚਾ ਨਹੀਂ ਦਿੰਦੇ। ਪਰ 3 ਮਹੀਨੇ ਪਹਿਲਾਂ ਜਿਹੜੀ ਆ ਉਸ ਖਿਡਾਰੀ ਦੀ ਮੌਤ ਹੋ ਚੁੱਕੀ ਆ, ਤੁਸੀਂ ਤਸਵੀਰ ਵਿੱਚ ਵੇਖ ਸਕਦੇ ਜੇ। ਤਾਂ ਇਸ ਦੇ ਇਲਾਜ ਵਿੱਚ ਪਤਨੀ ਨੇ ਜਿਹੜਾ ਇਹ ਲੋਕਾਂ ਕੋਲੋਂ ਚੁੱਕ ਕੇ 5 ਲੱਖ ਰੁਪਏ ਦੇ ਕਰੀਬ ਜਿਹੜਾ ਕਰਜ਼ਾ ਚੁੱਕ ਕੇ ਜਿਹੜਾ ਇਹਦਾ ਇਲਾਜ ਕਰਾਇਆ, ਪਰ ਫਿਰ ਵੀ ਇਸ ਦੀ ਜਿਹੜੀ ਆ ਮੌਤ ਹੋ ਗਈ। ਤੇ ਹੁਣ ਜਿਹੜੀ ਪਤਨੀ ਆ ਦੋ ਵਕਤ ਦੀ ਰੋਟੀ ਤੋਂ ਵੀ ਤੰਗ ਆ, ਕਿਉਂਕਿ ਹੁਣ ਮੇਲਿਆਂ ਦੇ ਵਿੱਚ ਜਾਂਦੀ ਆ ਤੇ ਕਮੈਂਟਰੀਆਂ ਵੱਲੋਂ ਇਹ ਬੋਲਿਆ ਜਾਂਦਾ ਏ ਕਿ ਇਹ ਬਲਦੇਵ ਸਿੰਘ ਦੀ ਪਤਨੀ ਆ ਜਿਹੜਾ ਬੋਰੀ ਚੁੱਕਦਾ ਹੁੰਦਾ ਸੀ ਤੇ ਇਹਦੀ ਮਦਦ ਸਹਾਇਤਾ ਕੀਤੀ ਜਾਵੇ, ਕਿਉਂਕਿ 5 ਲੱਖ ਰੁਪਈਆ ਲੋਕਾਂ ਦਾ ਦੇਣਾ ਏ ਤੇ ਉਹ ਹੁਣ ਚਾਹੁੰਦੇ ਆ ਕਿ ਇਹ ਜਗ੍ਹਾ ਵੀ ਖਾਲੀ ਕਰ ਦਵੇ ਤੇ ਜਾਂ ਪੈਸੇ ਦੇ ਦਵੇ। ਤੇ ਅਸੀਂ NRI ਵੀਰਾਂ ਨੂੰ ਅਪੀਲ ਕਰਨੀ ਆ ਕਿ ਇਸ ਮਾਤਾ ਦੀ ਮਦਦ ਜ਼ਰੂਰ ਕੀਤੀ ਜਾਵੇ ਜੀ। 60 ਸਾਲ ਦੇ ਕਰੀਬ ਉਮਰ ਆ ਤੇ ਨਾ ਤੇ ਕੋਈ ਕਮਾਈ ਦਾ ਸਾਧਨ ਆ ਤੇ ਨਾ ਹੀ ਕੋਈ ਕਰਜ਼ਾ ਲਾਹੁਣ ਦਾ ਸਾਧਨ ਆ, ਤੇ ਮੇਲਿਆਂ ਦੇ ਵਿੱਚ ਜਾ ਕੇ 5-5, 10-10 ਰੁਪਏ ਇਕੱਠੇ ਕਰਦੀ ਆ। ਜਾਂ ਤੇ ਇਸ ਦੀ ਇੰਨੀ ਮਦਦ ਕਰੋ ਕਿ ਇਹਦਾ 5 ਲੱਖ ਦਾ ਕਰਜ਼ਾ ਲਹਿ ਜਾਵੇ, ਜਾਂ ਸੌਦਾ ਪੱਤਾ ਇਹਦਾ ਮਹੀਨੇ ਦਾ ਲੱਗ ਜਾਵੇ, ਜਿਹੜਾ ਆਪਣੇ ਘਰ ਦਾ ਗੁਜ਼ਾਰਾ ਕਰ ਸਕੇ। ਇੱਕ ਬੇਟਾ ਇਹਨਾਂ ਨੂੰ ਪੁੱਛਦਾ ਏ, ਪਰ ਉਸ ਦਾ ਵੀ ਬੇਟੇ ਦੇ ਦਿਲ ਦੇ ਵਿੱਚ ਛੇਕ ਹੋਣ ਕਰਕੇ ਬਹੁਤ ਡਾਕਟਰਾਂ ਨੇ ਉਹਨਾਂ ਕੋਲ ਵੀ ਪੈਸੇ ਮੰਗੇ ਨੇ, ਜਿਸ ਕਾਰਨ ਉਹ ਵੀ ਮਦਦ ਕਰਨ ਤੋਂ ਅਸਮਰਥ ਆ। ਤੇ ਮਾਤਾ ਨਾਲ ਗੱਲਬਾਤ ਕਰਕੇ ਜਾਣਦੇ ਆ ਕਿ ਕੀ ਹਾਲਾਤ ਨੇ ਤੇ ਕਿਵੇਂ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਏ। ਮਾਤਾ ਜੀ, ਇੱਥੇ ਆ ਜਾਓ। ਮਾਤਾ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਆ ਇਹ?
ਮੇਰਾ ਸੁਖਵਿੰਦਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਗਹਿਰੀ।
ਮਾਤਾ ਜੀ, ਕਦੀ ਸੋਚਿਆ ਸੀ ਕਿ ਪਤੀ ਜਾਣ ਤੋਂ ਬਾਅਦ ਇਦਾਂ ਲੋਕਾਂ ਕੋਲ ਮੰਗਣਾ ਪੈ ਜਾਊਗਾ?
ਨਹੀਂ, ਮੈਨੂੰ ਨਹੀਂ ਇੰਨਾ ਤਾਂ ਮੈਂ ਸੋਚਿਆ ਹੀ ਨਹੀਂ ਕਦੀ। ਮੈਂ ਇੰਨਾ ਸੋਚਿਆ ਹੀ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਾ ਕਿਹੋ ਜਿਹੇ ਮੇਰੇ ਤੇ ਹਾਲਤ ਆਉਣੇ ਆ। ਪਤੀ ਗਿਆ ਘਰੋਂ ਤੇ ਇਸ ਤਰ੍ਹਾਂ ਹਾਲਤ ਹੋਈ ਆ। ਹੁਣ ਮੈਂ ਮੇਲਿਆਂ 'ਚ ਜਾਂਦੀ, 10-10, 5-5 ਰੁਪਈਏ ਲੈਂਦੀ ਆ ਤੇ ਫੇਰ ਆਪਣਾ ਟਾਈਮ ਸਾਰਨ ਡਈ ਆ। ਤੇ ਕੋਈ ਪੁੱਤ ਨਹੀਂ ਆ ਮੇਰੀ ਬਾਂਹ ਫੜਦਾ ਇਸ ਟਾਈਮ ਤੇ, ਮੈਂ ਇਸ ਟਾਈਮ ਤੇ ਇਕੱਲੀ ਆ। ਆਹੋ, ਤੇ ਬੜਾ ਵਕਤ ਮੇਰੇ ਤੇ ਆ ਤੇ ਮੇਰਾ ਥਾਂ ਖੋਹਣ ਡਏ ਆ ਸ਼ਰੀਕ। ਤੇ ਅਗਲੇ ਆਂਹਦੇ ਆ ਕਿ 5 ਲੱਖ ਰੁਪਈਆ ਦੇ, ਮੈਂ ਜਿਨ੍ਹਾਂ ਕੋਲ ਚੁੱਕ ਕੇ ਲਾਏ ਆ ਤੇ ਆਪ ਵੀ ਨਹੀਂ ਬਚਿਆ। ਤੇ ਹੁਣ ਥਾਂ ਚੋਂ ਵੀ ਮੈਂ ਚਲ ਗਈ ਤੇ ਮੈਂ ਕਿੱਥੇ ਰਹਿਣਾ ਵਾ? ਤੇ ਇੰਨੀ ਕੁ ਮੇਰੀ ਪੁੱਤ ਬਣ ਕੇ ਹੈਲਪ ਕਰਨ, ਵੀਰ ਬਣ ਕੇ ਤੇ ਮੈਨੂੰ ਇੰਨੀ ਕੁ ਮਦਦ ਕਰਨ।
ਤੇ ਜਦੋਂ ਮੇਲਿਆਂ ਤੇ ਜਾਂਦੇ ਜੇ, ਫਿਰ ਕਮੈਂਟਰੀ ਕੀ ਕਹਿੰਦੇ ਆ ਕਿ ਬਲਦੇਵ ਸਿੰਘ ਦੀ ਪਤਨੀ ਆ ਤੇ ਸਿਰ ਤੇ ਕਰਜ਼ਾ ਏ, ਇਹਦੀ ਮਦਦ ਕੀਤੀ ਜਾਵੇ? ਫਿਰ ਕਿੰਨੇ ਲੋਕ ਪੈਸੇ ਦਿੰਦੇ ਆ ਕਿ ਲੋਕ ਗੱਲਾਂ ਵੀ ਕਰਦੇ ਆ?
ਕਈ ਦਿੰਦੇ ਵੀ ਆ ਤੇ ਕਈ ਗੱਲਾਂ ਵੀ ਕਰਦੇ ਆ। ਤੇ ਕਿਸੇ ਨੇ 5 ਦੇ ਤੇ, ਕਿਸੇ ਨੇ 10 ਰੁਪਈਏ ਦੇ ਤੇ, ਇਸ ਤਰ੍ਹਾਂ ਹੀ ਪੈਸੇ ਲਿਆਉਂਦੀ ਰਹੀ ਆ ਤੇ ਇਸ ਤਰ੍ਹਾਂ ਮੇਰਾ ਕਰਜ਼ਾ ਨਹੀਂ ਲੱਥਦਾ। ਮੈਂ ਤੇ ਹੁਣ ਰੋਟੀ ਦਾ ਹੀ ਆਪਣਾ ਮਸਲਾ ਕਰਨ ਡਈ ਆ ਤੇ ਮੇਰਾ ਹਾਲਤ ਮਾੜੀ ਆ ਤੇ ਮੈਨੂੰ ਅਗਲੇ ਆਂਹਦੇ ਕਿ ਥਾਂ ਚੋਂ ਬਾਹਰ ਨਿਕਲ। ਤੇ ਮੈਂ ਕਿੱਥੇ ਜਾ ਕੇ ਬਹਿਣਾ ਵਾ? ਤੇ ਮੇਲਾ ਇਸ ਤਰ੍ਹਾਂ ਕਮਾਉਂਦਾ ਹੁੰਦਾ ਸੀ ਤੇ ਲਿਆ ਕੇ ਕਮਾ ਕੇ ਦੇਣਾ ਤੇ ਆਪਣਾ ਘਰ ਦਾ ਸਾਰਦੀ ਹੁੰਦੀ ਹਾਂ। ਮੈਨੂੰ ਤੇ ਪਤਾ ਹੀ ਨਹੀਂ ਸੀ ਇੰਨਾ ਕਿ ਮੈਨੂੰ ਵੀ ਧੱਕੇ ਧੂੜੇ ਖਾਣੇ ਪੈਣੇ ਨਾਲ। ਤੇ ਬੱਚੇ ਮੇਰੇ ਦੋਵੇਂ ਅਮਲੀ ਆ ਤੇ ਤੀਜਾ ਜਿਹੜਾ ਉਹਦਾ ਬੱਚਾ ਉਂਝ ਢਿੱਲਾ ਮੱਠਾ ਰਹਿੰਦਾ, ਉਹ ਮੈਨੂੰ ਕਿਸੇ ਵੇਲੇ ਰੋਟੀ ਪਾਣੀ, ਚਾਹ ਪਾਣੀ ਮੈਨੂੰ ਪੁੱਛਦਾ। ਦੂਜੇ ਮੇਰੀ ਬਾਤ ਨਹੀਂ ਪੁੱਛਦੇ ਵੀ। ਹਾਂਜੀ।
ਤਾਂ ਇਹ ਪਤਾ ਕਿਵੇਂ ਲੱਗਾ ਕਿ ਪਤੀ ਨੂੰ ਕੀ ਗੱਲ ਹੋਈ ਆ, ਕਿੱਥੇ ਕਿੱਥੇ ਇਲਾਜ ਕਰਾਇਆ, ਇਹ ਵੀ ਦੱਸਿਓ, ਕਿੰਨਾ ਕੁ ਖਰਚਾ ਜਿਹੜਾ ਉਹਦੇ ਤੇ ਲੱਗ ਗਿਆ?
ਇਹ ਅਸੀਂ ਚਾਰ ਹਸਪਤਾਲ ਬਦਲੇ, ਚੌਵਾਂ ਹਸਪਤਾਲਾਂ 'ਚ ਹੀ ਇਹਦਾ ਬਸ ਇਹੋ ਆਂਹਦੇ ਕਿ ਹਾਰਟ ਅਟੈਕ ਆਉਣ ਡਿਆ। ਤੇ ਹਾਰਟ ਅਟੈਕ ਦੇ ਨਾਲ ਹੀ ਚਲ ਗਿਆ ਵਾ। ਚਾਰ ਹਸਪਤਾਲ ਗਏ, ਪੰਜਵੇਂ ਚੌਥੇ ਹਸਪਤਾਲ ਅਗਲਿਆਂ ਨੇ ਸਾਡੇ ਕੋਲ ਇੰਨਾ 5 ਲੱਖ ਰੁਪਈਆ ਮੰਗ ਲਿਆ ਤੇ ਪਰ ਤਦ ਵੀ ਨਹੀਂ ਉਹ ਬਚਿਆ ਵੀ।
تے ہن ایس ਟਾਈਮ ਤੇ اسیں ہتھ جھاڑ کے گھر آ گئے آں۔ فیر پیسے گھر وی ہن آن کے تہانوں پتا ای آ کہ آؤ گئی رہندی آ، اوہ ساردے رہے آں۔ تے ہن سانوں اگلے آن کے ستاؤن ڈئے آ تے آہندے یا ماتا تھاں چھڈ دے تے یا سانوں پیسہ دھیلا دیو۔ ہاں جی۔
ਤੇ ਕਦੀ ਸੋਚਿਆ ਸੀ ਕਿ ਜਿਹੜੇ ਪੁੱਤ ਜਵਾਨ ਕੇ ਪਾਲ ਲਏ ਆ, ਹੁਣ ਬੁਢਾਪੇ 'ਚ ਕੰਮ ਆਉਣੇ ਸੀ, ਹੁਣ ਉਹਨਾਂ ਨੇ ਉਹਨਾਂ ਦੇ ਸਿਰ ਤੇ ਬਹਿ ਕੇ ਖਾਣਾ ਸੀ, ਉਹ ਵੀ ਅਮਲੀ ਨਿਕਲਣਗੇ ਤੇ ਇਸ ਤਰ੍ਹਾਂ ਜਿਹੜਾ ਵਾ ਤਰਲੇ ਮਾਰਨੇ ਪੈਣਗੇ ਲੋਕਾਂ ਅਗਾੜੀ?
اینا تے میں سوچیا ای نہیں سی کدی، مینوں پتا ای نہیں سی۔ میں آہنی ہونی آں، میں بچے ਮੇਰੇ ਵੱਡੇ ਹੋ ਗਏ ਤੇ ਚੱਲ ਇਹ ਮੇਰੇ ਬਾਤ ਪੁੱਛਣਗੇ۔ ਤੇ اینا تے میں سوچیا نہیں، میں ਚੱਲ ਇਹ ਮੇਲਿਆਂ 'ਚ ਜਾਂਦਾ ਵਾ، ਮੇਲਿਆਂ 'ਚੋਂ ਲਿਆਉਂਦਾ ਵਾ ਤੇ ਚਲੋ ਅਸੀਂ ਸਾਰਨ ਡਏ ਆਂ। ਤੇ ਹੁਣ ਤੇ ਬਿਲਕੁਲ ਈ ਜਵਾਬ ਦੇ ਗਿਆ ਮੈਨੂੰ, ਤੇ ਹੁਣ ਤੇ ਮੈਂ ਕਰਕੇ ਖਾਣ ਵਾਲੀ ਗੱਲ ਆ। ਜਿੱਦਣ ਮੈਂ ਮੇਲੇ ਨਹੀਂ ਜਾਂਦੀ, ਉਦਣ ਮੈਂ ਮਟਰਾਂ ਨੂੰ ਚੱਲ ਜਾਂਦੀ ਆਂ। ਤੇ ਘਰ ਦਾ ਹਾਲਤ ਬੜਾ ਮਾੜਾ ਵਾ। ਹਾਂਜੀ।
ਫਿਰ ਇੱਥੇ ਕਮਰੇ ਦੇ ਵਿੱਚ ਇਕੱਲੇ ਰਹਿੰਦੇ ਹੋ ਤੇ ਫਿਰ ਇਕੱਲੇ ਬਹਿ ਕੇ ਰੋਂਦੇ ਰਹਿੰਦੇ ਹੋ ਯਾਦ ਕਰ ਕਰਕੇ?
ਹਾਂਜੀ, ਹਾਂਜੀ, ਕੱਲੀ ਰੋਨੀ ਆਂ ਤੇ ਕੱਲੀ ਮੈਂ ਚੁੱਪ ਕਰ ਜਾਂਦੀ ਆਂ ਤੇ ਫੇਰ ਉਸੇ ਤਰ੍ਹਾਂ ਈ ਕੰਮੇ ਲੱਗ ਜਾਂਦੀ ਆਂ। ਰੋਟੀ ਪਾਣੀ ਪਕਾ ਕੇ ਤੇ ਰੱਖ ਲੈਂਦੀ ਆਂ ਤੇ 2-2 ਘੰਟੇ ਰੋਂਦੀ ਰਹਿੰਦੀ ਆਂ। ਯਾਦ ਕਰਦੀ ਰਹਿੰਦੀ ਆਂ ਕਿ ਤੂੰ ਮੈਨੂੰ ਧੱਕੇ ਧੋੜੇ ਹੁਣ ਵੱਜਣ ਡਏ ਆ। ਮੇਲਿਆਂ ਗੇਲਿਆਂ 'ਚ ਤੁਰੀ ਫਿਰਦੀ ਆਂ ਤੇ ਮਗਰ ਮਗਰ ਇਹਨਾਂ ਦੇ ਪੁੱਤਾਂ ਦੇ ਮਗਰ ਫਿਰਦੀ ਆਂ ਤੇ ਮਗਰ ਬਾਤ ਨਹੀਂ ਮੇਰੀ ਪੁੱਤ ਪੁੱਛਦੇ ਵੀ, ਬਿਲਕੁਲ ਅਮਲੀ ਹੋ ਗਏ ਆ। ਹਾਂਜੀ।
ਤਾਂ ਜਦੋਂ ਉਹ ਜੀਂਦੇ ਸੀ, ਉਦੋਂ ਮੇਲਿਆਂ 'ਚੋਂ ਵਧੀਆ ਕਮਾਈ ਕਰਦੇ, ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ?
ਹਾਂਜੀ, ਹਾਂਜੀ, ਉਦੋਂ ਤਾਂ ਵਧੀਆ ਚੱਲਦਾ ਸੀ, ਉਦੋਂ ਕਿਤੇ ਕਮਾ ਕੇ ਲਿਆਉਣਾ ਤੇ ਮੈਂ ਘਰੋਂ ਬਾਹਰ ਨਹੀਂ ਆ ਨਿਕਲੀ ਤੇ ਜਿਹੜੀ ਹੁਣ ਮੈਂ ਸਾਰੇ ਬੰਨੇ ਧੱਕੇ ਧੋੜੇ ਖਾਣ ਡਈ ਆਂ। ਹਾਂਜੀ।
ਤਾਂ ਭੋਗ ਤੋਂ ਬਾਅਦ ਕਿਸੇ ਰਿਸ਼ਤੇਦਾਰ ਨੇ, ਕਿਸੇ ਪਰਿਵਾਰਕ ਮੈਂਬਰ ਨੇ ਆਖਿਆ ਤੁਹਾਡੀ ਮਦਦ ਕਰ ਦਈਏ, ਕੋਈ ਆਇਆ ਮਦਦ ਸਹਾਇਤਾ ਲਈ?
ਨਹੀਂ, ਨਹੀਂ, ਕੋਈ ਨਹੀਂ ਆਇਆ। ਕੋਈ ਰਿਸ਼ਤੇਦਾਰ ਨੇ ਨਹੀਂ ਕਦੀ ਫੋਨ ਤੇ ਨਹੀਂ ਪੁੱਛਿਆ, ਕੋਈ ਰਿਸ਼ਤੇਦਾਰ ਨੇ ਕਿਸੇ ਨੇ ਬਾਤ ਨਹੀਂ ਪੁੱਛੀ ਵੀ, ਕੋਈ ਲਾਗੋਂ ਆਂਢ ਗੁਆਂਢ ਨਹੀਂ, ਕੋਈ ਪਿੰਡ ਚੋਂ ਜੱਟ ਜ਼ਿਮੀਂਦਾਰ ਨੇ, ਕਿਸੇ ਨੇ ਨਹੀਂ ਬਾਤ ਪੁੱਛੀ ਵੀ ਇਸ ਟਾਈਮ ਕਿ ਜਾਂ ਖਾਨੀ ਆ ਕਿ ਭੁੱਖੀ ਬੈਠੀ ਹੁੰਨੀ ਆ। ਕੋਈ ਨਹੀਂ ਭੈਣ ਭਰਾ ਪੱਲੇ ਬੰਨ੍ਹਦਾ। ਹਾਂਜੀ।
ਤਾਂ ਕੋਈ ਪਿੰਡ ਦਾ ਮੋਹਤਬਰ, ਕੋਈ ਪੰਚਾਇਤ ਸਰਪੰਚ ਨਹੀਂ ਆਏ, ਕੋਈ ਮਦਦ ਸਹਾਇਤਾ ਕਰੀਏ? ਕੋਈ ਹੁਣ ਵੋਟਾਂ ਲੰਘ ਕੇ ਗਈਆਂ, ਪੰਚਾਇਤੀ ਚੋਣਾਂ, ਕਿਸੇ ਨੇ ਬਾਤ ਨਹੀਂ ਪੁੱਛੀ?
ਨਹੀਂ, ਨਹੀਂ, ਕਿਸੇ ਨੇ ਨਹੀਂ ਆ, ਕਿਸੇ ਨੇ ਨਹੀਂ। ਓਨਾ ਚਿਰ ਈ ਆਉਂਦੇ ਰਹੇ ਜਿੰਨਾ ਚਿਰ ਵੋਟਾਂ ਸੀ, ਮੁੜ ਕੇ ਨਹੀਂ ਕਿਸੇ ਨੇ ਬਾਤ ਪੁੱਛੀ ਵੀ। ਮੁੜ ਕੇ ਤੇ ਹੁਣ ਆਪਣੇ ਹੱਡੀ ਆਪਣੇ ਵਾਪਰਨ ਡੀਆਂ ਵਾਂ, ਨਾਲੇ ਰੋਨੇ ਆਂ ਤੇ ਨਾਲੇ ਤੁਰੇ ਫਿਰਦੇ ਆਂ, ਨਾਲੇ ਕਮਾਉਨੇ ਆਂ ਤੇ ਨਾਲੇ ਖਾਨੀ ਆਂ ਤੇ ਨਾਲੇ ਰੋਨੀ ਆਂ। ਜਿੰਨਾ ਕੁ ਲਿਆਉਣੀ ਆਂ 10-10, 20-20 ਤੇ ਉਹੋ ਈ ਘਰ ਦਾ ਖਰਚਾ ਈ ਨਿਕਲਣ ਡਿਆ ਮੇਰਾ। ਹਾਂਜੀ।
ਤਾਂ ਫਿਰ ਕਿਹੋ ਜਿਹੀ ਮਦਦ ਹੋਣੀ ਚਾਹੀਦੀ, ਕੀ ਸਹਾਇਤਾ ਹੋਣੀ ਚਾਹੀਦੀ ਐ? ਇੱਕ ਤੇ ਕਰਜ਼ਾ ਤੁਸੀਂ ਦੱਸਿਆ 5 ਲੱਖ ਰੁਪਈਆ, ਸੌਦੇ ਪਾਣੀ ਦਾ, ਫਿਰ ਰੋਟੀ ਪਾਣੀ ਦਾ ਕਿਵੇਂ ਸਾਰਦੇ ਹੋ?
ਰੋਟੀ ਪਾਣੀ ਦਾ ਤੇ ਇਸ ਤਰ੍ਹਾਂ ਈ ਸਰਦਾ ਵਾ ਤੇ ਪਰ ਕਰਜ਼ਾ ਨਹੀਂ ਮੇਰੇ ਕੋਲ ਲੱਥਣਾ ਵੀ। ਕਰਜ਼ਾ ਮੈਂ ਇਹੋ ਆਹਨੀ ਆਂ ਕਿ ਮੇਰੀ ਕੋਈ ਬਾਂਹ ਫੜੇ ਤੇ ਮੇਰੀ ਮਦਦ ਕਰੇ ਤੇ ਮੈਂ ਕਰਜ਼ਾ ਲਾਹ ਲਵਾਂ। ਹੁਣ ਇਸ ਟਾਈਮ ਤੇ ਮੈਂ ਇਕੱਲੀ ਕੀ ਕਰ ਸਕਦੀ? ਜੇ ਮੈਂ ਥਾਂ ਥਿੱਥਾ ਦੇ ਤਾ ਤੇ ਮੈਂ ਕਿੱਥੇ ਬਹੂੰਗੀ? ਹਾਂਜੀ। ਤੇ ਇੰਨੀ ਕੁ ਮੇਰੀ ਬਾਤ ਪੁੱਛਣ, ਇੰਨੀ ਕੁ ਹਾਲਤ ਕਰਨ, ਮੇਰੀ ਹੈਲਪ ਕਰ ਦੇਣ ਤੇ ਮੈਂ ਚਲੋ ਆਪਣੇ ਥਾਂ ਵਾਲੀ ਬਣ ਜੂੰਗੀ। ਚਲੋ ਭਾਵੇਂ ਮੈਂ ਕਰਕੇ ਹੀ ਖਾਂਦੀ ਹਾਂ, ਪਰ ਮੈਨੂੰ ਇਹ ਫਿਕਰ ਨਹੀਂ ਆ ਕਿ ਥਾਂ ਵੱਲੋਂ, ਤੇ ਹੁਣ ਮੈਨੂੰ ਉਹ ਜ਼ਿਆਦਾ ਸਤਾਉਂਦੇ, ਆਂਹਦੇ ਮਾਤਾ ਥਾਂ ਛੱਡ ਦੇ। ਤੇ ਪੈਸਾ ਵੀ ਬੜਾ ਵਾ ਤੇ ਪੈਸਾ ਲੱਥਣਾ ਕਿਸ ਤਰ੍ਹਾਂ ਵਾ? ਹਾਂ, ਹਾਂਜੀ, ਮੈਂ ਮੇਲਿਆਂ 'ਚ ਜਾਂਦੀ ਰਹੀ ਹਾਂ, 10-10, 5-5 ਦਿੰਦੇ ਰਹੇ, ਇਸ ਤਰ੍ਹਾਂ। ਗੱਲਾਂ ਵੀ ਅਗਲੇ ਕਰਦੇ ਰਹੇ ਆ ਕਿ ਕਿੱਥੋਂ ਪੈਸੇ ਆਉਂਦੇ ਜਾਣੇ ਤੇ ਇੰਨਿਆਂ ਨਾਲ ਕਰਜ਼ਾ ਲੱਥ ਜੂ, ਮਜ਼ਾਕ ਕਰਦੇ ਆ। ਨਾਲੇ ਰੋਂਦੇ ਆ ਤੇ ਨਾਲੇ ਤੁਰੇ ਫਿਰਦੇ ਆ। ਤੇ ਇਸੇ ਕਮਰੇ 'ਚ ਮੈਂ ਕੱਲੀ 'ਚ ਰਹਿੰਦੀ ਆ, ਇਹੋ ਮੇਰੀ ਹਾਲਤ ਹੋਣ ਡਈ। ਹਾਂਜੀ।
ਕੋਈ ਦਾਨੀ ਵੀਰ ਪੈਸਿਆਂ ਦੀ ਮਦਦ ਕਰ ਦੇ, ਕੋਈ ਸੌਦਾ ਪੱਤਾ ਮਹੀਨੇ ਦਾ ਦੇ ਦੇਵੇ ਤੇ ਉਹਦੇ ਨਾਲ ਜਿਹੜਾ ਗੁਜ਼ਾਰਾ ਚੱਲਦਾ ਰਹੂਗਾ।
ਹਾਂਜੀ, ਹਾਂਜੀ, ਮੈਂ ਇਹੋ ਆਹਨੀ ਆ ਕਿ ਚਲੋ ਕੋਈ ਨਾ ਮੇਰਾ ਬਾਤ ਪੁੱਛਣ ਕਿ ਚਲੋ ਮੈਨੂੰ ਮਹੀਨੇ ਦਾ ਸੌਦਾ ਦੇ ਦਿਆ ਕਰਨ ਤੇ ਨਾਲੇ ਮੇਰਾ ਪੈਸਾ ਧੇਲਾ ਇਸ ਤਰ੍ਹਾਂ ਕਿ ਮਦਦ ਕਰ ਦੇਣ ਤੇ ਮੈਂ ਆਪਣਾ ਕਰਜ਼ਾ ਲਾਹ ਲਾਂ। ਤੇ ਚਲੋ ਮੈਂ ਥਾਂ ਦੀ ਮਾਲਕ ਤੇ ਬਣੂੰਗੀ, ਇਸ ਟਾਈਮ ਤੇ ਮੈਂ ਥਾਂ ਤੋਂ ਵੀ ਆਤਰ ਆ। ਹਾਂ, ਹਾਂਜੀ, ਤੇ ਇੰਨੀ ਕੁ ਹੈਲਪ ਕਰ ਦੇਣ ਮੇਰੀ।
ਤਾਂ ਤੁਸੀਂ ਸੁਣਿਆ ਹੈ ਕਿ ਮਾਤਾ ਦੀਆਂ ਅੱਖਾਂ ਜਿਹੜੀਆਂ ਗਿੱਲੀਆਂ ਨੇ, ਕਿਉਂਕਿ ਜਦੋਂ ਸਿਰ ਦਾ ਸਾਈਂ ਛੱਡ ਜਾਵੇ ਤਾਂ ਬੱਚੇ ਨਾ ਸਾਂਭਣ, ਤੁਸੀਂ ਸੋਚ ਸਕਦੇ ਹੋ ਕਿ ਕੀ ਹਾਲਾਤ ਇਸ ਮਾਤਾ ਦੇ ਹੋਣਗੇ ਤੇ ਕੀ ਹੱਡ ਬੀਤਦੀ ਹੋਵੇਗੀ ਕਿ ਪਤੀ ਨੂੰ ਹਸਪਤਾਲਾਂ ਦੇ ਵਿੱਚ ਲਿਜਾਇਆ ਗਿਆ, ਚੌਹਾਂ ਹਸਪਤਾਲਾਂ ਦੇ ਵਿੱਚ ਉਹਨਾਂ ਦੱਸਿਆ ਹੈ ਕਿ 5 ਲੱਖ ਰੁਪਈਆ ਕਰੀਬ ਲੱਗ ਗਿਆ, ਪਰ ਜਿਹੜੇ ਆ ਉਹ ਹਾਲਾਤ ਫਿਰ ਵੀ ਨਹੀਂ ਬਚੇ, ਜਿਸ ਕਾਰਨ ਜਿਹੜੇ ਆ ਹੁਣ ਕਰਜ਼ਾ ਸਿਰ ਤੇ ਚੜ੍ਹ ਗਿਆ ਹੈ ਤੇ ਅਗਲੇ ਘਰੋਂ ਕੱਢਣ ਨੂੰ ਤੇ ਘਰ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ ਤੇ ਜਾਂ ਕਹਿੰਦੇ ਨੇ 5 ਲੱਖ ਰੁਪਈਆ ਦਿਓ। ਤੁਸੀਂ ਸੋਚ ਸਕਦੇ ਜੇ ਕਿ ਮੇਲਿਆਂ ਦੇ ਵਿੱਚ ਜਾਣ ਨਾਲ 5-5, 10-10 ਰੁਪਏ ਇਕੱਠੇ ਕਰਨ ਨਾਲ ਕਿਵੇਂ ਜਿਹੜਾ ਕਰਜ਼ਾ ਲਹਿ ਸਕਦਾ ਹੈ। ਤੇ ਇਸ ਮਾਤਾ ਦੀ ਮਦਦ ਜ਼ਰੂਰ ਕਰਿਓ। ਤੁਸੀਂ ਖਾਤਾ ਨੰਬਰ ਸਕਰੀਨ ਤੇ ਵੇਖ ਰਹੇ ਹੋ ਤੇ ਮੋਬਾਈਲ ਨੰਬਰ ਮੈਂ ਇਸ ਮਾਤਾ ਕੋਲ ਬੋਲ ਦੇਣਾ, ਤੁਸੀਂ ਇਹਦੇ ਨਾਲ ਕਨੈਕਟ ਕਰ ਸਕਦੇ ਹੋ। ਇਸ ਮਾਤਾ ਦਾ ਨੰਬਰ ਹੈਗਾ 9646971678। ਫੇਰ ਬੋਲਦਾ, 9646971678 ਇਸ ਮਾਤਾ ਦਾ ਨੰਬਰ ਆ। ਤੇ ਇਸ ਮਾਤਾ ਨਾਲ ਕਨੈਕਟ ਕਰਕੇ ਇਸ ਮਾਤਾ ਦੀ ਮਦਦ ਜ਼ਰੂਰ ਕਰਿਓ, ਕਿਉਂਕਿ ਮਾਤਾ ਨੂੰ ਤੁਹਾਡੀ ਮਦਦ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਸੀਂ ਵੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਬੀਰ ਸਿੰਘ ਛੀਨਾ, ਤਰਨਤਾਰਨ।